ਹਾਂਜੀ ਭਾਈ ਜੀ, ਸਲਵਾਰ ਕੱਟੀ ਹੈ ਬੱਚੇ ਦੀ ਜੀ, ਬਿਨਾਂ ਪੌਂਚੇ ਤੋਂ, ਸਿੱਧੀ ਸਟਰੇਟ ਕਹਿੰਦੇ ਜਿਹਨੂੰ। ਇੱਧਰ ਨਾਲ ਪੌਂਚੇ ਦੀ ਕਾਟ ਪਾ ਲਈ ਤੇ ਇਹ ਚੀਜ਼ ਕੱਟਤੀ, ਇੱਧਰ ਝੋਲੀ ਆ ਗਈ। ਤੇ ਹੁਣ ਪੁੱਤ ਇਹਨੂੰ ਉੱਤੇ ਰੱਖ ਲਾ, ਆਹ ਇੱਧਰ ਨੂੰ ਕਰ ਦੇ, ਇਸ ਪਾਸੇ ਰੱਖਣਾ ਉੱਤੇ ਇਹ।
ਕਿੱਥੇ ਆ?
ਐਵੇਂ ਬਸ, ਠੀਕ ਹੈ। ਸਿੱਧਾ ਰੱਖ ਲਾ ਉੱਧਰੋਂ, ਹੋਰ ਕਰ ਦੇ ਥੱਲੇ ਨੂੰ। ਬਸ ਆਹ ਚੀਜ਼ ਲਾ ਦੇ। ਅਸੀਂ ਇੱਕ ਕੁੰਦਾ ਆਪਾਂ ਕੱਟ ਲਿਆ, ਦੂਸਰਾ ਆਪਾਂ ਉੱਤੇ ਰੱਖ ਕੇ ਇਸ ਤਰ੍ਹਾਂ ਇਹਦੀ ਕਟਿੰਗ ਕਰ ਦਿਆਂਗੇ। ਇਸ ਤਰ੍ਹਾਂ ਹੀ ਉੱਧਰੋਂ ਵੀ ਲਾ ਦੇ ਪੁੱਤ ਵਾਲਾ। ਹਾਂਜੀ, ਇਸ ਤਰ੍ਹਾਂ ਇਹ ਸਲਵਾਰ ਕੱਟੀ ਗਈ, ਉਹ ਝੋਲੀ ਆ ਗਈ ਜੀ।
ਆ ਵੀ ਕੱਢਣਾ?
ਬਸ ਇੱਧਰੋਂ ਕੱਟ ਦੇ।
ਉੱਪਰੋਂ ਉੱਪਰੋਂ।
ਹੂੰ, ਬਸ ਲੋੜ ਹੀ ਨਹੀਂ ਕੱਟਣ ਵਾਲੀ, ਸਾਰੇ ਕੱਟੇ ਹੋਏ ਕੱਟੇ ਹੋਏ, ਇੱਧਰੋਂ ਨਹੀਂ ਕੱਟਣ।
ਸੱਚ ਕੱਟੇ ਵੀ ਆ ਨਾ।
ਇਹ ਸਲਵਾਰ ਕੱਟੀ ਗਈ ਜੀ। ਬਸ ਹੁਣ ਆਪਾਂ ਕਮੀਜ਼ ਦਾ ਲੀੜਾ ਲਾ ਲਈਏ ਜੀ। ਹਾਂਜੀ, ਇੱਧਰਲੇ ਪਾਸੇ ਆਇਆ ਪਤਾ। ਇਹ ਆਪਾਂ ਲਾ ਲਿਆ ਜੀ ਕਮੀਜ਼ ਦਾ ਕੱਪੜਾ। ਘੇਰਾ ਛੋਟਾ ਸੀ ਤਾਂਹੀਓ ਹੀ ਫਿਰ ਸਾਈਡ ਤੋਂ ਕੱਪੜਾ ਲੈ ਜੂਗਾ ਜੀ ਨਾਲੋਂ। ਚਲੋ ਠੀਕ ਹੈ ਜੀ। ਹੁਣ ਆਪਾਂ ਬਾਹਾਂ ਬੂਹਾਂ ਦੀ ਨਿਸ਼ਾਨੀ ਲਾ ਲਈ, ਮੋਢਿਆਂ ਦੀ। ਹਾਂਜੀ, ਕੱਟਤਾ ਮੋਢਾ। ਆਹ ਵੀ ਲਾ ਦੇ ਉੱਤੋਂ। ਉੱਪਰ ਉੱਪਰ ਦੀ ਲਿਆ।
ਉੱਪਰ ਉੱਪਰ ਦੀ।
ਹੂੰ। ਆਹ ਵਿੱਚੋਂ ਕੱਟ ਦੇ। ਇਹ ਕੱਟਿਆ ਗਿਆ ਜੀ ਮੋਢਾ।
ਰੁਕ ਜਾ, ਸ਼ੁਰੂ ਹੀ ਕਰਤੀ।
ਹਾਂਜੀ, ਇਹ ਪਾਤੀ ਜੀ ਆਪਾਂ ਬਾਹਾਂ ਦੀ ਕਾਟ।
ਇਹ ਸਾਰੀ ਬਾਂਹ ਦੀ ਕੱਟ ਪੈ ਗਈ ਜੀ ਤੇ ਆਪਾਂ ਉੱਤੋਂ ਦੋ ਚੱਕ ਲਏ, ਇਸ ਤਰ੍ਹਾਂ ਮੂਹਰਲੇ ਪਾਸੇ ਵੀ ਪਾ ਲਈ। ਇਹ ਆਪਾਂ ਇੰਨੀ ਕੱਟ ਤਾਂ ਪਾਈ ਹੈ ਜੀ ਕਿਉਂਕਿ ਇਹ ਮੋਢਾ ਬੱਚੇ ਦਾ। ਤੇ ਇੱਥੇ ਲਾਤੀ ਜੀ ਕੱਟ, ਤੇ ਹੁਣ ਆਪਾਂ ਇੱਧਰੋਂ ਇਸ ਚੀਜ਼ ਨੂੰ ਐ ਕੱਟ ਦਿਆਂਗੇ। ਇਹ ਆ ਗਈ ਜੀ ਬਾਜੂ। ਸਾਰੇ ਸੂਟ ਦੀ ਹੋ ਗਈ ਜੀ ਕਟਿੰਗ, ਹੁਣ ਤੁਹਾਨੂੰ ਸਿਲਾਈ ਕਰਕੇ ਦਿਖਾਵਾਂਗੇ। ਹਾਂਜੀ, ਆਪਾਂ ਇਹ ਜਿਹੜਾ ਸੂਟ ਕੱਟਿਆ ਸੀਗਾ ਤੇ ਕਰਤਾ ਜੀ ਰੈਡੀ ਇਸ ਤਰ੍ਹਾਂ। ਪੂਰੇ ਨੂੰ ਕਰੀ ਪਤਾ ਪਹੁੰਚਿਆਂ ਤੇ ਲੈਸ ਧਰਤੀ ਜੀ, ਇਸ ਤਰ੍ਹਾਂ ਬਲ ਬਣ ਗਏ ਜੀ ਵਧੀਆ। ਕਮੀਜ਼ ਪ੍ਰੈਸ ਕਰੀ ਜਾਂਦੀ, ਦਿਖਾਉਣੇ ਆ ਤੁਹਾਨੂੰ। ਇਹ ਬਣ ਗਿਆ ਜੀ ਕਮੀਜ਼ ਤੇ ਸਲਵਾਰ, ਸੂਟ ਸਾਰਾ ਰੈਡੀ ਹੋ ਗਿਆ ਇਸ ਤਰ੍ਹਾਂ। ਹੁਣ ਧਰਿਆ ਵਾ ਜੀ ਦੁੱਧ ਤੱਤਾ, ਕੱਪੜੇ ਧੋ ਤੇ ਮਾੜੀ ਮਾੜੀ ਧੁੱਪ ਨਿਕਲ ਰਹੀ ਹੈ, ਮਾੜੀ ਮਾੜੀ ਬਸ ਗਰਦੇ ਗਰਦੋਰ ਜਿਹਦੇ ਵਿੱਚ ਇਸ ਤਰ੍ਹਾਂ ਅੰਦਰ ਨੂੰ ਆ ਗਈ, ਆਪਣੇ ਅੰਦਰ ਆ ਜਾਂਦੀ ਆ। ਤੇ ਟਾਈਮ ਹੋ ਗਿਆ ਜੀ ਨੌ ਦਾ, ਨੌ ਵੱਜ ਗਏ ਜੀ। ਅੱਜ ਦਾ ਦਿਨ ਹੋ ਗਿਆ ਸ਼ੁਰੂ ਤੇ ਆਪਾਂ ਹੋ ਗਿਆ ਵਿਹਲੇ ਇੱਕਦਮ, ਬਸ ਦੁੱਧ ਰਹਿ ਗਿਆ ਤੱਤਾ ਧਰਿਆ ਪਿਆ। ਹੋਰ ਵਧੀਆ ਜੀ, ਵਾਹਿਗੁਰੂ ਦੀ ਕਿਰਪਾ, ਪਰਮਾਤਮਾ ਸਭ ਤੇ ਰੱਖੇ। ਹਾਂਜੀ, ਆਪਾਂ ਹੋ ਗਏ ਰੈਡੀ। ਅੱਜ ਆਪਾਂ ਨਹੁੰ ਕੱਟਤੇ। ਇਹ ਮੇਰੀ ਵਿੰਗੀ ਜਿਹੀ ਉਂਗਲ ਹੈ, ਇਹ ਨਹੁੰ ਮੈਂ ਕੱਟਤਾ। ਮੈਨੂੰ ਐ ਸਿਉਣ ਵੇਲੇ ਕੱਪੜੇ ਕਿਤੇ ਮਸ਼ੀਨ ਦੇ ਹੇਠਾਂ ਹੁਠਾਂ ਨਾ ਆ ਜਾਏ, ਹੋਰ ਕੰਮ ਵੱਧ ਜੂਗਾ। ਸਰਦੀ ਆ ਰਹੀ ਹੈ ਮੂਹਰੇ। ਥੋੜ੍ਹੇ ਛੋਟੇ ਛੋਟੇ ਕਰ ਲਏ ਇਸ ਤਰ੍ਹਾਂ।
ਇਹ ਦੋ ਵੱਡੇ, ਇਹ ਦੋ ਛੋਟੇ, ਇਹ ਵੀ ਵੱਡਾ ਹੀ ਹੈ। ਅਤੇ ਬਾਕੀ ਠੀਕ ਹੈ ਜੀ। ਸਹਿਜ ਗਿਆ ਸਕੂਲ। ਆਖੋਗੇ ਆਪਦੇ ਨੂੰਹ ਦੀਆਂ ਸਿਫਤਾਂ ਕਰਦੀ ਰਹਿੰਦੀ ਹੈ। ਕੀ ਕਰੀਏ ਜੀ, ਕਰਨੀਆਂ ਪੈਂਦੀਆਂ। ਤੁਸੀਂ ਤਾਂ ਮੇਰੀਆਂ ਸਿਫਤਾਂ ਨਹੀਂ ਕਰਦੇ, ਫਿਰ ਮੈਨੂੰ ਤਾਂ ਆਪਦੇ ਆਪ ਕਰਨੀਆਂ ਹੀ ਪੈਣਗੀਆਂ। ਅਤੇ ਸਹਿਜ ਗਿਆ ਸਕੂਲ, ਸਵਾ ਕੁ ਅੱਠ ਵਜੇ ਵੈਨ ਆ ਜਾਂਦੀ ਹੁੰਦੀ ਉਹਦੀ। ਅਤੇ ਨਾ ਮੈਂ ਕੁਛ ਕੰਨਾਂ 'ਚ ਪਾਇਆ ਹੋਇਆ, ਬਸ ਉਸ ਦਿਨ ਦੇ ਲਾਹ ਕੇ ਰੱਖਿਆ, ਮੁੜ ਕੇ ਮੇਰਾ ਟਾਈਮ ਹੀ ਨਹੀਂ ਲੱਗਿਆ ਜੀ ਪਾਉਣ ਦਾ। ਅਤੇ ਕੱਪੜੇ ਕੁੱਪੜੇ ਧੋ ਲਏ, ਅੱਜ ਪੋਚਾ ਨਹੀਂ ਲਾਇਆ ਗਾ। ਅਤੇ ਬਸ ਫਿਰ ਆਪਾਂ ਬਸ ਹੁਣ ਦੁਕਾਨ 'ਤੇ ਜਾਂਦੇ ਹਾਂ। ਇੱਕ ਤਾਂ ਜੀ ਦਿਨ ਛੋਟੇ ਹੋ ਗਏ ਅਤੇ ਕੰਮ ਵੱਧ ਗਏ ਆ, ਹੈ ਨਾ, ਬਸ ਉਹਦੇ ਕਰਕੇ ਐਂ ਘਾਲਾ ਮਾਲਾ ਜਿਹਾ ਹੋਈ ਜਾਂਦਾ। ਅਤੇ ਕੁਛ ਹਾਲੇ ਸਰਦੀ ਵਾਲਾ ਸਟੋਕ ਸਾਰਾ ਲੈ ਕੇ ਆਉਣਾ ਗਾ। ਵੇਖਦੇ ਹਾਂ, ਸ਼ਾਇਦ ਆਪਾਂ ਸੰਡੇ ਨੂੰ ਜਾਵਾਂਗੇ ਅਤੇ ਦੇਖੋ ਸਹਿਜ ਘਰੇ ਹੁੰਦਾ ਫਿਰ, ਨਹੀਂ ਜੇ ਤੁਹਾਡੇ ਭਾਜੀ ਦਾ ਟਾਈਮ ਹੋਇਆ ਉਦੋਂ ਜਾਵਾਂਗੇ। ਹੋਰ ਠੀਕ ਹੈ ਜੀ, ਵਧੀਆ, ਬਸ ਵਾਹਿਗੁਰੂ ਦੀ ਕਿਰਪਾ। ਅਤੇ ਤੁਸੀਂ ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ। ਬਾਬੇ ਨਾਨਕ ਦਾ ਜਨਮ ਦਿਨ ਆਉਣ ਵਾਲਾ ਅਤੇ ਉਹਦੇ ਨਾਂ 'ਤੇ ਕਰ ਦਿਆ ਕਰੋ ਜੀ ਸਾਨੂੰ ਵੀ ਸਪੋਰਟ ਮਾੜਾ ਮੋਟਾ ਗਰੀਬਾਂ ਨੂੰ। ਸਾਰੇ ਚੈਨਲ ਵਾਲਿਆਂ ਨੂੰ ਆਪਾਂ ਸਪੋਰਟ ਕਰਦੇ ਹਾਂ, ਵਧੀਆ ਸਾਰਿਆਂ ਨੂੰ ਵਧੀਆ ਲੱਗ ਆਪਾਂ ਨੂੰ ਰਿਲੇਸ਼ਨ ਬਣੇ ਵੇ ਆ ਵਧੀਆ। ਮੈਂ ਸਾਰਿਆਂ ਦੀਆਂ ਵੀਡੀਓ ਵੇਖਦੀ ਜਦੋਂ ਮੇਰੇ ਕੋਲ ਟਾਈਮ ਹੁੰਦਾ। ਅਤੇ ਪਲੀਜ਼ ਮੈਨੂੰ ਵੀ ਸਪੋਰਟ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਜੀ, ਹੈ ਨਾ। ਅਤੇ ਚਲੋ ਫਿਰ ਮਿਲਾਂਗੇ ਕੱਲ੍ਹ ਕਿਸੇ ਨਵੇਂ ਵਲੋਗ ਨਾਲ। ਆਪਾਂ ਹੁਣ ਜਾਂਦੇ ਹਾਂ ਦੁਕਾਨ 'ਤੇ ਅਤੇ ਕਰਦੇ ਹਾਂ ਸੈਟਿੰਗ ਕੰਮ ਧੰਦਿਆਂ ਦੀ ਜਾ ਕੇ। ਦੋ ਤਿੰਨ ਸੂਟ ਕਟਿੰਗ ਕੀਤੇ ਪਏ ਆ ਅਤੇ ਲਾਉਣ ਵਾਲੇ ਸੂਟ ਜ਼ਿਆਦਾ ਉਹਦੇ, ਹੁਣ ਸਰਦੀ ਵਿੱਚ ਕੋਈ ਮੈਰਿਜ ਸੀਜ਼ਨ ਆ ਜਾਂਦਾ ਨਾ, ਲਾਈਨਿੰਗ ਵਾਲੇ ਕੱਪੜੇ ਵੱਧ ਚੱਲਦੇ ਹੈਗੇ ਅਤੇ ਵਿਕੀ ਵੀ ਜਾਂਦੇ, ਆਈ ਵੀ ਜਾਂਦੇ ਆ। ਬਹੁਤ ਜ਼ਿਆਦਾ ਬਿਜੀ ਵਾਲਾ ਸਿਸਟਮ ਚੱਲ ਰਿਹਾ। ਚਲੋ ਵਧੀਆ ਜੀ, ਮਿਲਾਂਗੇ ਫਿਰ ਤੁਹਾਨੂੰ ਆਪਾਂ ਕੱਲ੍ਹ ਕਿਸੇ ਨਵੇਂ ਵਲੋਗ ਨਾਲ। ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਜ਼ਰੂਰ ਦੇਖਿਆ ਕਰੋ ਜੀ। ਦੁਬਾਰਾ ਫਿਰ ਆਪਾਂ ਤੁਹਾਨੂੰ ਸਾਰਿਆਂ ਨੂੰ ਇੱਕ ਅਪੀਲ ਕਰਦੇ ਹਾਂ ਕਿ ਜੇ ਕਿਸੇ ਨੇ ਉੱਨ ਦੀ ਕੋਈ ਵੀ ਚੀਜ਼ ਬਣਾਉਣੀ ਹੈ, ਸਿਲਾਈ ਕਰਾਉਣੀ ਹੈ, ਟੋਪੀ, ਸਵੈਟਰ, ਜੈਕਟ, ਬਲਾਊਜ਼ ਕੁਛ ਵੀ ਹੈ, ਹੈ ਨਾ, ਕੈਪ ਵਗੈਰਾ ਜਾਂ ਪੈਰਾਂ ਦੀਆਂ ਜਰਾਬਾਂ ਬੱਚਿਆਂ ਦੀਆਂ ਜਾਂ ਆਪਦੀਆਂ, ਤੁਸੀਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ। ਆਪਣਾ ਨੰਬਰ ਹੁੰਦਾ ਜੀ ਵੀਡੀਓ ਦੇ ਵਿੱਚ ਅਤੇ ਜਦੋਂ ਮਰਜ਼ੀ ਤੁਸੀਂ ਗੱਲ ਕਰਕੇ ਆਪਦਾ ਔਡਰ ਦੇ ਸਕਦੇ ਹੋ, ਬਣਾ ਸਕਦੇ ਹੋ ਅਤੇ ਲਿਜਾ ਸਕਦੇ ਹੋ, ਹੈ ਨਾ ਜੀ। ਅਤੇ ਜੇ ਆਪਦੀ ਪੱਛਮ ਦੇਣੀ ਉਹ ਵੀ ਦੇ ਸਕਦੇ ਹੋ ਅਤੇ ਜੇ ਸਾਡੇ ਕੋਲੋਂ ਪੱਛਮ 'ਤੇ ਬਣਿਆ ਬਣਾਇਆ ਲੈਣਾ, ਉਹ ਆਪਣੇ ਕੋਲ ਅਵੇਲੇਬਲ ਹੈਗਾ। ਮੇਰੇ ਕੋਲ ਵੀਡੀਓ ਪਾਉਂਗੀ ਜੀ, ਮੈਂ ਜਲਦੀ ਪਾਉਂਗੀ ਵੀਡੀਓ। ਚਲੋ ਮਿਲਾਂਗੇ ਫਿਰ ਕੱਲ੍ਹ ਕਿਸੇ ਨਵੇਂ ਵਲੋਗ ਨਾਲ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਲੀਜ਼ ਸਪੋਰਟ ਕਰਿਆ ਕਰੋ, please help me, please video ਨੂੰ ਸ਼ੁਰੂ ਤੋਂ ਐਂਡ ਤੱਕ ਸਾਰੀ ਵੇਖ ਲਿਆ ਕਰੋ ਜੀ। ਮੇਰੇ ਰਿਲੇਟਿਵਸ ਦਾ ਜ਼ਰੂਰ ਦੇਖ ਲਿਆ ਕਰੋ। ਚਲੋ ਸਾਰਿਆਂ ਦੀ ਬਿਜ਼ੀ ਲਾਈਫ ਹੈ, ਨਹੀਂ ਟਾਈਮ ਹੁੰਦਾ ਹੈ ਨਾ, ਪਰ ਥੋੜ੍ਹਾ ਜਿਹਾ ਟਾਈਮ ਜ਼ਰੂਰ ਕੱਢਿਆ ਕਰੋ ਜੀ। ਪੰਜ ਦਸ ਮਿੰਟਾਂ ਦੀ ਆਪਣੀ ਵੀਡੀਓ ਹੁੰਦੀ ਹੈ, ਕੋਈ ਬਾਹਲੀ ਵੱਡੀ ਨਹੀਂ ਹੁੰਦੀ। ਪਲੀਜ਼ ਜ਼ਰੂਰ ਵੇਖਿਆ ਕਰੋ ਜੀ ਵੀਡੀਓ ਨੂੰ ਇਹ, ਕਿਉਂਕਿ ਜੀ ਫਿਰ ਮੈਥੋਂ ਤੋਰੇ ਫੇਰੇ ਵਾਲੀਆਂ ਵੀਡੀਓ ਜ਼ਿਆਦਾ ਨਹੀਂ ਬਣਦੀਆਂ। ਤੁਸੀਂ ਮੇਰੀਆਂ ਵੀਡੀਓ ਤਾਂ ਘੱਟ ਵੇਖਦੇ ਹੋ, ਆਪਾਂ ਜ਼ਿਆਦਾਤਰ ਬੈਠ ਕੇ ਕੰਮ ਧੰਦੇ ਵਾਲੀਆਂ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ, ਹੈ ਨਾ। ਅਤੇ ਪਲੀਜ਼ ਤੁਸੀਂ ਜ਼ਰੂਰ ਦੇਖਿਆ ਕਰੋ ਜੀ। ਤੁਹਾਡੇ ਸਪੋਰਟ ਨਾਲ ਹੀ ਆਪਾਂ ਇੱਥੋਂ ਤਾਈਂ ਆਏ ਹਾਂ ਅਤੇ ਅਗਾਂਹ ਵੀ ਆਪਾਂ ਤੁਹਾਡੇ ਸਪੋਰਟ ਨਾਲ ਹੀ ਜਾਣਾ। ਪਲੀਜ਼ ਜ਼ਰੂਰ ਸਪੋਰਟ ਕਰਿਆ ਕਰੋ ਜੀ ਜ਼ਰੂਰ। ਤੁਹਾਡੀ ਛੋਟੀ ਭੈਣ ਨੂੰ ਆਪਦੀ ਨੂੰ ਅੱਗੇ ਚੈਨਲ ਲੈ ਕੇ ਜਾਣ ਦਾ ਜ਼ਰੂਰ ਮੌਕਾ ਦਿਓ ਜੀ। ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ।